ਦੀਪਕ ਜੀ, ਅੱਜ ਭਾਰਤ ਦੀ ਹਾਕੀ ਟੀਮ ਨੇ ਇਤਿਹਾਸ ਸਿਰਜ ਦਿੱਤਾ, ਕਿਉਂਕਿ ਤਕਰੀਬਨ 52 ਵਰ੍ਹਿਆਂ ਬਾਅਦ ਇੰਜ ਹੋਇਆ ਕਿ ਲਗਾਤਾਰ ਦੋ olympics ਦੇ ਵਿੱਚ ਮੈਡਲਸ ਆਏ ਹੋਣ। ਹਾਲਾਂਕਿ ਇਸ olympics ਦੇ ਵਿੱਚ ਕਈਆਂ ਦਾ ਇਹ ਮੰਨਣਾ ਸੀ ਕਿ ਭਾਰਤੀ ਟੀਮ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਸੀ, ਡਿਜ਼ਰਵ ਤੇ ਗੋਲਡ ਮੈਡਲ ਕਰਦੇ ਸੀ, ਪਰ ਸੈਮੀਫਾਈਨਲ ਦੇ ਵਿੱਚ ਗੱਲ ਨਹੀਂ ਬਣ ਸਕੀ। ਪਰ ਅੱਜ ਜਿੱਤ ਪ੍ਰਾਪਤ ਕਰਕੇ ਬ੍ਰੌਂਜ਼ ਮੈਡਲ ਇੱਕ ਵਾਰ ਫੇਰ ਤੋਂ ਭਾਰਤੀ ਹਾਕੀ ਟੀਮ ਨੇ ਪੱਕਾ ਕਰ ਲਿਆ ਜੀ।
ਬਿਲਕੁਲ ਜੀ, ਭਾਰਤੀ ਹਾਕੀ ਟੀਮ ਵੱਲੋਂ ਅੱਜ ਜੋ ਖੇਡ ਦਿਖਾਈ ਗਈ ਕਾਬਲੇ ਤਾਰੀਫ ਸੀ, ਖਾਸ ਕਰਕੇ ਸਾਡੇ ਕਪਤਾਨ ਵੱਲੋਂ ਤੇ ਗੋਲਕੀਪਰ ਵੱਲੋਂ। ਸੋ ਇਹ ਦੋ ਸਿਤਾਰੇ ਇੱਕ ਨਵੇਂ ਰੂਪ ਦੇ ਵਿੱਚ ਮਤਲਬ ਉੱਭਰ ਕੇ ਆਏ, ਜਿਨ੍ਹਾਂ ਦੇ ਸਿਰ ਤੇ ਇਹ ਮੈਡਲ ਆਇਆ।
ਜੀ।
ਠੀਕ ਹੈ ਕਿ ਇੱਕ ਮੈਚ ਕੋਈ ਅਜਿਹਾ ਚਲਾ ਗਿਆ, ਇਹ ਆਪਣੇ ਆਪ 'ਚ ਹੈ ਕਿ ਉਹ ਮੈਚ ਹੀ ਸੈਮੀਫਾਈਨਲ ਸੀਗਾ, ਕੀ ਕਰੀਏ, ਹੈ ਨਾ। ਸੋ ਇਸ ਲਈ ਪਰ ਟੀਮ ਦਾ ਓਵਰਆਲ ਜਿਹੜਾ ਪ੍ਰਦਰਸ਼ਨ ਹੈ ਉਹ ਗੋਲਡ ਮੈਡਲ ਵਾਲਾ ਹੀ ਹੈ।
ਜੀ।
ਤੇ ਅੱਜ ਦੀ ਜਿੱਤ ਤਾਂ ਵੈਸੇ ਵੀ ਅਹਿਮ ਇਸ ਲਈ ਹੋ ਗਈ ਕਿ Vinesh Phogat ਵਾਲੇ ਮਾਮਲੇ ਤੇ ਜਿਹੜੇ ਜ਼ਖਮ ਮਿਲੇ ਸੀ ਨਾ, ਉਹਦੇ ਤੇ ਇਸ ਜਿੱਤ ਨੇ ਮੱਲਮ ਲਾਈ ਹੈ।
ਜੀ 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 ਬਿਲਕੁਲ।
ਤੇ ਬਿਲਕੁਲ 52 ਸਾਲ ਬਾਅਦ ਇਹ ਇਤਿਹਾਸ ਦੁਹਰਾਇਆ, ਮਤਲਬ ਇਤਿਹਾਸ ਰਚਿਆ ਗਿਆ ਕਿ ਅਸੀਂ ਲਗਾਤਾਰ ਦੋ ਓਲੰਪਿਕ ਦੇ ਵਿੱਚ ਦੋ ਮੈਡਲ ਜਿੱਤੇ, ਦੋਏ ਬੇਸ਼ੱਕ ਚਾਹੇ ਉਹ ਕਾਂਸੇ ਦੇ ਤਗਮੇ ਹੀ ਹੈ ਨਾ, ਹਾਂ, ਪਰ ਉਹ ਮਤਲਬ ਜਿੱਤੇ ਆ।
ਹੂੰ
1968 ਦੇ ਵਿੱਚ, ਉਹ ਤੋਂ ਬਾਅਦ 52 ਸਾਲ ਬਾਅਦ ਪਿਛਲੀ ਵਾਰ 2020 ਚ, ਫਿਰ 1972 ਚ ਜਿੱਤਿਆ ਸੀ, ਉਹ ਤੋਂ ਬਾਅਦ ਹੁਣ 52 ਸਾਲ ਬਾਅਦ 2024 ਚ।
ਹੂੰ ਜੀ।
ਸੋ ਇੰਜ ਦੋ ਤਾਂਬੇ ਦੇ ਮਤਲਬ ਤਗਮੇ ਲਗਾਤਾਰ ਦੋ ਓਲੰਪਿਕ 'ਚ ਜਿੱਤਣਾ, ਇਹ ਮੁੜ ਕੇ ਹਾਕੀ ਨੂੰ ਸੁਰਜੀਤ ਕਰਨ ਵਰਗਾ।
ਜੀ।
ਸੋ ਨਹੀਂ ਤਾਂ ਕਾਰਪੋਰੇਟ ਘਰਾਣੇ ਵੀ ਹੈ, ਲੋਕ ਵੀ ਹੈ ਨਾ, ਕੰਪਨੀਆਂ ਵੀ, ਮੀਡੀਆ ਵੀ ਹਾਕੀ ਤੋਂ ਮੂੰਹ ਮੋੜੀ ਬੈਠਾ ਸੀ। ਇਹਦੇ ਲਈ ਪੰਜਾਬ ਦੇ ਉਹ ਕੋਚ ਹੈ, ਉਹ ਪਲੇਅਰ, ਉਹ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਜਿੰਦ ਜਾਨ ਲਾਈ। ਮਤਲਬ ਇੱਕ ਮੈਚ ਤਾਂ 10 ਖਿਡਾਰੀਆਂ ਨਾਲ ਹੀ ਖੇਡਣਾ ਪੈ ਗਿਆ ਸੀ।
ਉਹ ਜਿਹੜੇ ਬ੍ਰਿਟੇਨ ਦੇ ਨਾਲ ਸੀ, ਉਹ ਰੈੱਡ ਕਾਰਡ ਮਿਲ ਗਿਆ ਸੀ ਜਦੋਂ।
ਬਿਲਕੁਲ ਬਿਲਕੁਲ, ਠੀਕ ਹੈ ਨਾ ਜੀ। ਤੇ 10 ਖਿਡਾਰੀ ਟੀਮ ਦੇ ਵਿੱਚ ਪੰਜਾਬ ਦੇ ਨੇ।
ਹੂੰ ਜੀ।
ਸੋ ਇਸ ਲਈ ਤੁਸੀਂ ਦੇਖੋ ਕਿ ਦਾਰੋਮਦਾਰੀ ਕਿੰਨੀ ਸੀ ਪੰਜਾਬ ਦੇ ਸਿਰ ਤੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇਹਨਾਂ 10 ਦੇ 10 ਖਿਡਾਰੀਆਂ ਦੇ ਲਈ 1-1 ਕਰੋੜ ਰੁਪਏ ਦਾ ਐਲਾਨ ਕੀਤਾ ਕਿ ਹਰ ਖਿਡਾਰੀ ਨੂੰ 1-1 ਕਰੋੜ ਰੁਪਏ ਦਿਆਂਗੇ ਅਸੀਂ ਆਪਣੀ ਖੇਡ ਨੀਤੀ ਦੇ ਤਹਿਤ।
ਹੂੰ ਹੂੰ
ਸੋ ਉਹਨਾਂ ਨੇ ਐਲਾਨ ਕਰ ਦਿੱਤਾ। ਲਗਾਤਾਰ 52 ਸਾਲ ਬਾਅਦ ਦੋ ਓਲੰਪਿਕ 'ਚ ਜਦੋਂ ਮੈਡਲ ਆਏ ਨੇ, ਤਾਂ ਇਹਦੇ ਨਾਲ ਇੱਕ ਵਾਰ ਫੇਰ ਬੱਚੇ ਤੁਹਾਨੂੰ ਹਾਕੀਆਂ ਲੈ ਕੇ ਮੈਦਾਨ 'ਚ ਨਿੱਤਰਦੇ ਦਿਖ ਸਕਦੇ ਨੇ।
ਜੀ।
ਤੇ 13ਵਾਂ ਮੈਡਲ ਆਇਆ ਓਲੰਪਿਕ ਦੇ ਵਿੱਚ ਭਾਰਤੀ ਹਾਕੀ ਦਾ, ਇਹ 13ਵਾਂ ਮੈਡਲ ਹੈ। 8 ਵਾਰ ਗੋਲਡ ਮੈਡਲ ਹੈ, ਸਿਲਵਰ ਮੈਡਲ ਇੱਕੋ ਹੈ ਵਿੱਚ, ਉਹ ਤੋਂ ਬਾਅਦ ਹੁਣ 4 ਤਾਂਬੇ ਦੇ ਹੋ ਗਏ ਨੇ।
ਜੀ। ਜੀ। ਹੂੰ
ਸੋ ਇਸ ਲਈ ਕਾਂਸੇ ਦੇ ਤਗਮੇ ਜਿਹੜੇ ਆਪਾਂ ਕਹਿੰਦੇ ਜਿਵੇਂ ਨਾ, ਸੋ ਇਹ 4 ਮੈਡਲ ਹੁਣ ਮਤਲਬ ਸਾਡੇ ਇਹ ਨੇ, ਇੱਕ ਸਾਡਾ ਚਾਂਦੀ ਦਾ ਤੇ 8 ਸਾਡੇ ਤਗਮੇ ਸੋਨੇ ਦੇ ਨੇ।
ਜੀ।
ਹਾਂ, ਜੇ ਅੱਜ ਹਰਮਨਪ੍ਰੀਤ ਛਾਏ ਨੇ ਤਾਂ ਉਹਨਾਂ ਨੇ 2 ਦੇ 2 ਗੋਲ ਉਹਨਾਂ ਨੇ ਕੀਤੇ ਨੇ, ਇਹਦੇ ਨਾਲ 10 ਗੋਲ ਕਰਕੇ ਓਲੰਪਿਕ ਚੋਂ ਟੌਪ ਸਕੋਰਰ ਬਣੇ ਹੋਏ ਨੇ।
ਜੀ, ਦ ਕੈਪਟਨ।
ਉਹਨਾਂ ਨੇ ਟੌਪ ਸਕੋਰਰ ਵਾਲੀ ਸਥਾਨ ਹਾਸਲ ਕੀਤਾ। ਹਾਂ, ਕੈਪਟਨ ਨੇ, ਸਰਪੰਚ ਹੈ ਨਾ।
ਹੂੰ ਹੂੰ
ਤੇ ਦੂਸਰੇ ਪਾਸੇ ਅੱਜ ਆਖਰੀ ਮੈਚ ਸੀਗਾ ਸਾਡੇ ਗੋਲਕੀਪਰ ਦਾ, ਹੈ ਨਾ।
ਸ਼੍ਰੀਜੇਸ਼ ਦਾ।
ਸ਼੍ਰੀਜੇਸ਼ ਹੋਰਾਂ ਨੇ ਐਲਾਨ ਕੀਤਾ ਹੋਇਆ ਸੀਗਾ ਕਿ ਮੇਰਾ ਇਹ ਆਖਰੀ ਦੌਰ ਹੈ, ਤੇ ਉਹ ਕਹਿੰਦੇ ਸੀ ਕਿ ਮੈਂ ਆਖਰੀ ਮੈਡਲ ਨਾਲ ਜਾਣਾ ਚਾਹੁੰਦਾ, ਕਿ ਚਲੋ ਚਾਹੇ ਉਹ ਕਾਂਸੇ ਦਾ ਮੈਡਲ ਆਇਆ ਹੋਵੇ ਪਰ ਮੈਡਲ ਆਇਆ। ਤੇ ਟੀਮ ਨੇ ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਸਣੇ, ਕਪਤਾਨ ਨੇ ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਮੈਡਲ ਸਣੇ ਵਧਾਈ ਦਿੱਤੀ ਹੈ। ਉਹ ਵਧਾਈ ਦੇ ਪਾਤਰ ਨੇ। ਮਤਲਬ ਅੱਜ ਚਲੋ ਉਹਨਾਂ ਨੇ ਪੈਨਲਟੀ ਰੋਕੀ ਰੋਕੀ, ਪਰ ਉਹ ਬ੍ਰਿਟੇਨ ਵਾਲੇ ਮੈਚ ਦੇ ਵਿੱਚ 11 ਪੈਨਲਟੀ ਕਾਰਨਰ ਰਿਕਾਰਡ ਹੈ ਆਪਣੇ ਆਪ 'ਚ, ਬੰਦੇ ਨੇ ਕਮਾਲ ਕੀਤੀ ਹੈ, ਜਿਹਦੇ ਵਿੱਚੋਂ ਜਦੋਂ ਪੈਨਲਟੀ ਸ਼ੂਟ 'ਚ ਗਿਆ ਸੀਗਾ ਮੈਚ ਸਾਡਾ, ਤਦ ਉਸ ਸਮੇਂ ਵੀ 2 ਗੋਲ ਰੋਕ ਕੇ।
ਹੂੰ ਜੀ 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 ਰੋਕੇ ਸੀ।
ਸੋ ਇਸ ਲਈ ਸ਼ਾਬਾਸ਼ੀ। ਅੱਜ ਹਰਮਨਪ੍ਰੀਤ ਹੋਰਾਂ ਦੇ ਘਰੇ, ਪੰਜਾਬ ਦੇ ਬਾਕੀ ਖਿਡਾਰੀਆਂ ਦੇ ਘਰੇ ਜਸ਼ਨ ਦਾ ਮਾਹੌਲ ਹੈ। ਕੱਲ ਜਿਹੜਾ ਪੂਰਾ ਭਾਰਤ ਗਮਹੀਨ ਸੀ, ਅੱਜ ਉਹਨੂੰ ਥੋੜਾ ਜਿਹਾ ਸਕੂਨ ਮਹਿਸੂਸ ਹੋ ਰਿਹਾ।
ਹੂੰ
ਸੋ ਬੇਸ਼ੱਕ ਅਜੇ ਉਹ ਰਾਹਤ ਤਾਂ ਪੂਰੀ ਨਹੀਂ ਹੈ, ਪਰ ਇਸ ਖਬਰ ਨੇ ਅੱਜ ਮਤਲਬ ਭਾਰਤੀਆਂ ਦਾ ਦਿਲ ਜਿੱਤਿਆ ਤੇ ਦੁਨੀਆ 'ਚ ਭਾਰਤ ਦੀ ਹਾਕੀ ਫਿਰ ਯਾਦ ਦਵਾਈ ਕਿ ਹਾਂ, ਅਸੀਂ ਹਾਕੀ ਦੇ ਮਾਮਲੇ 'ਚ ਜਾਂ ਸਾਡੀ ਹਾਕੀ ਰਾਸ਼ਟਰੀ ਖੇਡ ਕਿਉਂ ਹੈ। ਅੱਜ ਉਹਦਾ ਪ੍ਰਗਟਾਵਾ ਕੀਤਾ ਸਾਡੇ ਪੁੱਤਰਾਂ ਨੇ ਤੇ ਸਾਡੇ ਖਿਡਾਰੀਆਂ ਨੇ, ਸਾਡੇ ਜਵਾਨਾਂ ਨੇ। ਤੇ ਉਹਦੇ ਮਾਮਲੇ 'ਚ ਹੁਣ ਇਨਾਮਾਂ ਦੀ ਝੜੀ ਕੇਂਦਰ ਵੱਲੋਂ ਵੀ ਆਏਗੀ, ਸੂਬਿਆਂ ਵੱਲੋਂ ਵੀ ਆਉਣੀ ਹੈ, ਤੇ ਉਹ 'ਚ ਪੰਜਾਬ ਸਰਕਾਰ ਨੇ ਪਹਿਲ ਕਰਦਿਆਂ 21 ਕਰੋੜ ਦੇਣ ਦਾ ਹਰ ਖਿਡਾਰੀ ਨੂੰ ਐਲਾਨ ਕਰ ਦਿੱਤਾ।
ਜੀ। ਦੀਪਕ ਜੀ, ਨੀਰਜ ਚੋਪੜਾ ਤੋਂ ਵੀ ਬੜੀਆਂ ਉਮੀਦਾਂ ਨੇ ਜਦੋਂ ਜੈਵਲਿਨ ਥਰੋ ਦਾ ਮੁਕਾਬਲਾ ਜਾਂਦਾ ਥੋੜੀ ਦੇਰ।
ਹਾਂ, ਬਸ ਥੋੜੀ ਦੇਰ ਤੱਕ ਹੈ ਜੀ, ਥੋੜੀ ਦੇਰ ਤੱਕ ਹੈ।
ਜੀ ਜੀ ਜੀ
ਉਮੀਦ ਕਰਦੇ ਹਾਂ ਕਿ ਉਹ ਮੁੰਡਾ ਉਹੀ ਰੰਗ ਦਿਖਾਵੇ ਜਿਹੜਾ ਉਹਨੇ ਪਿਛਲੀ ਵਾਰ ਵੀ ਦਿਖਾਇਆ ਸੀ ਜਾਂ ਇਸ ਵਾਰ ਪਹਿਲੇ ਹੀ ਮੈਚ ਦਿਖਾਇਆ।
ਹਾਂ, ਜਿਹੜਾ ਕੁਆਲੀਫਾਈਂਗ ਰਾਊਂਡ ਦੇ ਵਿੱਚੋਂ ਪਹਿਲੀ ਥਰੋ ਹੀ ਉਹਨਾਂ ਨੂੰ ਸਿੱਧਾ ਆਟੋਮੈਟਿਕਲੀ ਕੁਆਲੀਫਾਈ ਕਰਾ ਗਈ ਸੀ, 89 ਮੀਟਰ ਤੋਂ ਵੀ ਪਰੇ ਜਿਹੜਾ ਜੈਵਲਿਨ ਉਹਨਾਂ ਨੇ ਸੁੱਟਿਆ ਸੀ।
ਬਸ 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 ਬਿਲਕੁਲ, ਹਾਂ ਜੀ।
ਜੀ ਦੀਪਕ ਜੀ, Vinesh Phogat ਦਾ ਤੁਸੀਂ ਜ਼ਿਕਰ ਕੀਤਾ ਕਿ ਕੱਲ੍ਹ ਵਾਲਾ ਜਿਹੜਾ ਉਹ ਜਿਹੜੀ ਸਾਰੀ ਡਿਵੈਲਪਮੈਂਟ ਸੀਗੀ, ਕਿਸ ਤਰ੍ਹਾਂ Vinesh Phogat ਡਿਸਕੁਆਲੀਫਾਈ ਹੋਏ, ਜਦੋਂ ਸਾਰੀ ਰਾਤ ਮਿਹਨਤ ਕਰਨ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਭਾਰ, ਕਿਉਂਕਿ ਅਲਟੀਮੇਟ 2 ਕਿਲੋ ਵੱਧ ਆ ਗਿਆ ਸੀ 50 ਕਿਲੋ ਤੋਂ ਉੱਪਰ, ਭਾਰ ਘਟਾਉਣ ਦੇ ਲਈ ਕਿੰਨੇ ਉਪਰਾਲੇ ਕੀਤੇ, ਐਕਸਰਸਾਈਜ਼ ਕੀਤੀ, ਫਿਰ ਉਹਨਾਂ ਨੇ ਆਪਣੇ ਵਾਲ ਤੱਕ ਕੱਟੇ, ਸਰੀਰ 'ਚੋਂ ਖੂਨ ਤੱਕ ਕੱਢਿਆ, ਨਹੁੰ ਕੱਟੇ। ਫਿਰ ਇਹ ਵੀ ਖਬਰ ਆਈ ਸੀ ਕਿ ਉਹ ਇੰਨੀ ਜ਼ਿਆਦਾ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋ ਗਈ ਸੀ, ਉਹਨਾਂ ਨੂੰ ਮੈਡੀਕਲ ਅਟੈਂਸ਼ਨ ਦਿਵਾਉਣੀ ਪਈ ਸੀ। ਪਰ ਇਸ ਸਭ ਦੇ ਬਾਵਜੂਦ 100 ਗ੍ਰਾਮ ਭਾਰ ਨਿਰਧਾਰਤ ਭਾਰ ਤੋਂ ਜ਼ਿਆਦਾ ਹੋਣ ਕਰਕੇ ਉਹ ਡਿਸਕੁਆਲੀਫਾਈ ਹੋ ਗਏ, ਹੁਣ ਕੋਈ ਵੀ ਮੈਡਲ ਉਹਨਾਂ ਨੂੰ ਨਹੀਂ ਮਿਲ ਸਕੇਗਾ। ਉਹ ਤੋਂ ਮਗਰੋਂ ਫਿਰ ਕੱਲ੍ਹ Vinesh Phogat ਨੇ, ਸਾਡੇ ਸਮੇਂ ਮੁਤਾਬਕ ਕੱਲ੍ਹ ਸੀ I guess, Bharat ਦੇ ਸਮੇਂ ਮੁਤਾਬਕ ਉਹ ਅੱਜ ਹੀ ਬਣਦਾ, Vinesh Phogat ਨੇ ਸੋਸ਼ਲ ਮੀਡੀਆ 'ਤੇ ਪੋਸਟ ਇਹ ਕੀਤੀ ਕਿ ਉਹ ਰੈਸਲਿੰਗ ਨੂੰ ਅਲਵਿਦਾ ਆਖ ਰਹੇ ਨੇ, ਰਿਟਾਇਰ ਹੋ ਰਹੇ ਨੇ। ਉਹਨਾਂ ਨੇ ਆਪਣੀ ਮਾਂ ਦਾ ਜ਼ਿਕਰ ਉਸ ਪੋਸਟ ਦੇ ਵਿੱਚ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੀ ਮਾਂ, ਮੈਂ ਹਾਰ ਗਈ, ਰੈਸਲਿੰਗ ਜਿੱਤ ਗਈ। ਤੇ ਹੁਣ ਉਹਨੂੰ ਲੈ ਕੇ ਗੱਲਾਂ ਇਹ ਚੱਲ ਰਹੀਆਂ ਨੇ ਵੀ ਕੁਸ਼ਤੀ ਜਿੱਤੀ ਜਾਂ ਕੁਰਸੀ ਜਿੱਤੀ, ਪਰ Vinesh Phogat ਨਹੀਂ ਹਾਰੇ, ਕਿਉਂਕਿ ਜਿਸ ਤਰ੍ਹਾਂ ਦਾ ਜਜ਼ਬਾ ਉਹਨਾਂ ਨੇ ਦਿਖਾਇਆ ਜੀ, ਉਹ ਕਿਸੇ ਵੀ ਜਿੱਤ ਤੋਂ ਕਿਤੇ ਵੀ ਜ਼ਿਆਦਾ ਉੱਪਰ ਦਾ ਉਹ ਜਜ਼ਬਾ ਹੈ।
Vinesh Phogat ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਲਿਖਿਆ ਕਿ ਮਾਂ ਕੁਸ਼ਤੀ ਜਿੱਤ ਗਈ, ਮੈਂ ਹਾਰ ਗਈ ਹੈਂ, ਤੇ ਮੈਂ ਤੁਹਾਡੇ ਸੁਪਨਿਆਂ ਤੇ ਖਰੀ ਨਹੀਂ ਉਤਰ ਪਾਈ।
ਹੂੰ
ਸੋ ਉਸ ਦੀ ਉਹ ਦਰਦ ਭਰੀ ਅਪੀਲ ਦੱਸਦੀ ਸੀ ਕਿ ਉਹ ਗੋਲਡ ਮੈਡਲ ਲਈ, ਸਿਲਵਰ ਮੈਡਲ ਲਈ ਨਹੀਂ ਲੜ ਰਹੀ ਸੀ।
ਜੀ ਜੀ ਜੀ।
ਉਹ ਖਿਡਾਰੀ, ਖਾਸ ਕਰ ਔਰਤ ਖਿਡਾਰੀਆਂ ਦੇ ਸਨਮਾਨ ਦੀ ਲੜਾਈ ਲੜ ਰਹੀ ਸੀ।
ਜੀ।
ਆਪਾਂ ਜਾਣਦੇ ਹਾਂ ਕਿ ਉਹ ਕਿਸ ਸਥਿਤੀ 'ਚ ਉੱਥੇ ਗਈ ਆ, ਕਿਸ ਹਾਲਾਤ 'ਚ ਗਈ ਆ, ਕਿਉਂ ਉਹਨੂੰ ਮਤਲਬ 53 ਕਿਲੋ 'ਚ ਖੇਡਣ ਵਾਲੀ ਨੂੰ 50 ਕਿਲੋ 'ਚ ਆਉਣਾ ਪਿਆ, ਇਹ ਵੀ ਸਾਰੀ ਇੱਕ ਕਹਾਣੀ ਹੈਗੀ ਆ।
ਜੀ। ਜੀ। ਜੀ।
ਤੇ ਉਹ ਇਸ ਗੱਲ ਲਈ ਵੀ ਅਖੀਰ ਤੱਕ ਕਹਿੰਦੀ ਰਹੀ ਕਿ ਮੈਨੂੰ ਮੇਰੇ ਕੋਚ ਦੇ ਦਿਓ, ਮੈਨੂੰ ਮੇਰੇ ਫਿਜ਼ੀਓਥੈਰੇਪਿਸਟ ਦੇ ਦਿਓ, ਮੈਨੂੰ ਮੇਰੀ ਟੀਮ ਦੇ ਦਿਓ।
ਜੀ।
ਨਹੀਂ ਦਿੱਤਾ ਗਿਆ ਉਹਨੂੰ ਕੁਝ ਵੀ।
ਹੂੰ।
ਇਹ ਆਪਣੇ ਆਪ 'ਚ ਇੱਕ ਵੱਖਰਾ ਸਵਾਲ ਹੈ। ਦੇਖੋ, ਇੱਕ ਪਾਸੇ ਨਿਯਮ ਨੇ, ਜਿਹੜੇ ਓਲੰਪਿਕ ਦੇ ਨਿਯਮ ਨੇ, ਉਸ ਓਲੰਪਿਕ ਦੇ ਨਿਯਮਾਂ ਦੇ ਹਿਸਾਬ ਨਾਲ ਉਹਦਾ ਵਜ਼ਨ ਵਧਿਆ ਤੇ ਅਗਲਿਆਂ ਨੇ ਆਪਣੀ ਉਸ ਕਾਰਵਾਈ ਦੇ ਵਿੱਚ ਇਹਦੇ ਪਿੱਛੇ ਵੀ ਕੁਝ ਮਨਸ਼ੇ ਖੜੇ ਨੇ।
ਹੂੰ। ਹੂੰ।
ਉਹ ਇੱਕ ਵੱਖਰੀ ਪ੍ਰਕਿਰਿਆ, ਆਪਾਂ ਉਹ ਤਕਨੀਕੀ ਪੱਖ ਤੋਂ ਨਾ ਪੂਰੀ ਤਰ੍ਹਾਂ ਵਾਕਫ ਆ, ਨਾ ਆਪਾਂ ਉਸ ਦੀ ਗੱਲ ਕਰ ਸਕਦੇ ਹਾਂ।
ਹੂੰ। ਹੂੰ ਹੂੰ ਹੂੰ।
ਪਰ ਸਵਾਲ ਤਾਂ ਇਹ ਹੈ ਕਿ 50 ਕਿਲੋ ਜਿਹੜੀ ਕੁੜੀ ਖੇਡ ਰਹੀ ਸੀ ਇੱਕ ਦਿਨ ਚ ਤਿੰਨ ਤਿੰਨ ਮੈਚ, ਉਹਦਾ ਅਚਾਨਕ 2 ਕਿਲੋ ਵਜ਼ਨ ਕਿਵੇਂ ਵੱਧ ਗਿਆ?
ਹੂੰ।
ਇਹ ਸਵਾਲ ਹੈ। ਹੁਣ ਉੱਥੇ Vinesh Phogat ਨੇ ਤਾਂ ਕੁਝ ਨਹੀਂ ਕਰਨਾ, ਇਹ ਸਾਰਾ ਕੁਝ ਕਿਹਨੂੰ ਪਤਾ ਹੁੰਦਾ?
ਹੂੰ। ਜੀ।
ਮਤਲਬ ਜਿਹੜੇ ਨਾ ਕਬੂਤਰਾਂ ਨੂੰ ਦਾਣਾ ਪਾਉਣ ਵਾਲੇ ਹੁੰਦੇ ਨੇ, ਉਹਨਾਂ ਨੂੰ ਵੀ ਪਤਾ ਹੁੰਦਾ ਕਿ ਅੱਜ ਕਬੂਤਰ ਤੋਂ ਲੰਬੀ ਉਡਾਰੀ ਭਰਾਉਣੀ ਆ, ਲੰਬੀ ਉਡਾਨ ਭਰਨੀ ਆ, ਤਾਂ ਇਹਨੂੰ ਕਿੰਨੀ ਖੁਰਾਕ ਚਾਹੀਦੀ ਆ।
ਹੂੰ। ਹੂੰ।
ਤੇ ਇੱਥੇ ਕੋਚਾਂ ਨੂੰ ਇੰਨਾ ਪਤਾ ਹੀ ਨਹੀਂ ਸੀਗਾ। ਇੱਥੇ ਨਾਲ ਗਈ ਸਾਰੀ ਅਮਲੇ ਫਾਲੀ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਕਿ ਉਹ ਇਹਦੇ ਲਈ ਗੁਨਾਹਗਾਰ ਨਹੀਂ ਗੇ।
ਹੂੰ।
ਕਹਿੰਦੇ ਜੀ ਕਮਜ਼ੋਰੀ ਆ ਗਈ ਸੀ ਲਗਾਤਾਰ ਤਿੰਨ ਫਾਈਟ ਤੋਂ ਬਾਅਦ, ਇਸ ਲਈ ਉਸਨੂੰ ਪ੍ਰੋਟੀਨ ਦੇਣੀ ਪਈ।
ਹੂੰ।
ਪਰ ਤੁਹਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਉਹਦਾ ਵਜਨ ਸਿਰਫ 10 ਗ੍ਰਾਮ ਦਾ ਫਰਕ ਸੀ 50 ਕਿਲੋ ਤੋਂ, ਤੇ ਫਿਰ ਉਹਦੇ ਹਿਸਾਬ ਨਾਲ ਉਹਨੂੰ ਕਿੰਨੀ ਪ੍ਰੋਟੀਨ ਦੇਣੀ ਸੀ ਤੇ ਕਿੰਨਾ ਉਹਦੇ ਨਾਲ ਉਹਦਾ ਜਦੇ ਮਤਲਬ ਕਿ ਜਿਹੜੇ ਰੈਸਲਰ ਜਾਂ ਪਹਿਲਵਾਨ ਖਿਡਾਰੀ ਕੁਝ ਵੀ ਜੇ ਉਹ ਦੋ ਆਂਡੇ ਵੀ ਖਾਂਦੇ ਨੇ ਤਾਂ ਉਹਨਾਂ ਪਸੀਨਾ ਵੀ ਨਾਲ ਬਹਾ ਲੈਂਦੇ ਨੇ ਤਾਂ ਕਿ ਉਹ ਬੋਡੀ 'ਚ ਉਹ ਚੀਜ਼ ਮਤਲਬ ਕਿ ਉਹ ਨਾ ਵਧੇ, ਉਹਨਾਂ ਦੀ ਫੈਟ ਨਾ ਵਧੇ ਉਹਦੇ ਨਾਲ, ਹੈ ਨਾ, ਜਾਂ ਕੀ ਚੀਜ਼ਾਂ।
ਹੂੰ। ਹੂੰ। ਜੀ ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਲਈ ਫਿਰ ਜ਼ਿੰਮੇਵਾਰ ਕੌਣ ਹੈ? ਤੇ ਜੇ ਤੁਹਾਨੂੰ ਇੰਨਾ ਹੀ ਪਤਾ ਸੀਗਾ ਕਿ ਉਹਨੂੰ ਪ੍ਰੋਟੀਨ ਦੀ ਲੋੜ ਆ, ਫਿਰ ਤੁਸੀਂ ਖੂਨ ਕਿਵੇਂ ਕੱਢਣ ਦਿੱਤਾ ਉਹਨੂੰ?
ਹੂੰ। ਹੂੰ।
ਫਿਰ ਉਹਨੂੰ ਤਾਂ ਖੂਨ ਤੱਕ ਕਢਾਇਆ, ਪਾਣੀ ਤੱਕ ਨਹੀਂ ਪੀਤਾ, ਹੁਣ ਤਾਂ ਥੁੱਕ ਤੱਕ ਅੰਦਰ ਨਹੀਂ ਆਣ ਦਿੱਤਾ ਕਿ ਸ਼ਾਇਦ ਇਹਦੇ ਨਾਲ ਵੀ ਵਜਨ ਵੱਧ ਜਾਵੇ।
ਜੀ। ਹੂੰ।
ਤੁਸੀਂ ਇਹ ਅੰਦਾਜ਼ਾ ਲਾਓ ਕਿ ਉਹ ਕਿਸ ਸਥਿਤੀ ਚੋਂ ਲੰਘ ਰਹੀ ਸੀ। ਪਰ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਅੱਜ ਸਵਾਲ ਇਹ ਨਹੀਂ ਹੈਗਾ ਕਿ ਵਿਨੇਸ਼ ਹਾਰੀ ਜਾਂ ਉਹਨੂੰ ਮੈਡਲ ਮਿਲਣਾ ਕਿ ਨਹੀਂ ਮਿਲਣਾ। ਸਵਾਲ ਤਾਂ ਇਹ ਆ ਕਿ ਕੁਸ਼ਤੀ ਜਿੱਤੀ ਆ ਕਿ ਕੁਰਸੀ ਜਿੱਤੀ ਆ,
ਹੂੰ।
ਕਿਉਂਕਿ ਉਹਦੇ ਨਾਲ ਜਿਹੜਾ ਅਮਲਾ ਫਾਲਾ ਉਹ ਬ੍ਰਿਜ ਭੂਸ਼ਣ ਵਾਲਾ ਹੈ।
ਹੂੰ।
ਉਹ ਸਾਰਿਆਂ ਦੀ ਅਪਰੋਚ ਕੋਚ ਅੱਜ ਇੱਕ ਉਹਦਾ ਪੁਰਾਣਾ, ਜਦੋਂ ਫਾਈਟ ਕਰ ਰਹੀ ਸੀ ਉਹਨਾਂ ਨਾਲ ਉਹ ਪੁਰਾਣਾ ਟਵੀਟ ਉਹਦੀ ਸ਼ੇਅਰ ਆ ਰਿਹਾ, ਚਰਚਾ ਚ ਆ ਰਿਹਾ, ਉਹ ਦੁਬਾਰਾ ਉਹਨੇ ਲਿਖਿਆ ਸੀ ਕਿ ਮੈਨੂੰ ਪਹਿਲਾਂ ਤਾਂ ਇਹੀ ਖਦਸ਼ਾ ਕਿ ਮੈਨੂੰ ਜਾਣ ਦੇਣਗੇ ਕਿ ਨਹੀਂ, ਜੇ ਚਲੀ ਗਈ ਤਾਂ ਪਤਾ ਨਹੀਂ ਮੇਰੇ ਪਾਣੀ 'ਚ ਕੀ ਮਿਲਾ ਕੇ ਦੇ ਦੇਣ,
ਜੀ। ਹੂੰ। ਹੂੰ।
ਹੈਨਾ। ਉਹ ਤਾਂ ਇੱਥੋਂ ਤੱਕ ਕਹਿੰਦੀ ਸੀ ਕਿ ਮੇਰੇ ਡੋਪ ਟੈਸਟ ਦੀ ਵੀ ਗੜਬੜ ਆ ਸਕਦੀ ਹੈ, ਅਜੇ ਤਾਂ ਉਹ ਵੀ ਨਹੀਂ ਪਤਾ।
ਜੀ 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 ਜੀ।
ਸੋ ਇਸ ਲਈ ਉਹਨੇ ਤਾਂ ਇੱਥੇ ਤੱਕ ਸ਼ੰਕੇ ਪ੍ਰਗਟਾਇਆ। ਸੋ ਕੀ ਉਹ ਸ਼ੰਕੇ ਸੱਚ ਸਾਬਤ ਹੋ ਰਿਹਾ ਜਾਂ ਉਹ ਸ਼ੰਕੇ ਹੀ ਹੈ, ਇਹਦਾ ਵੀ ਨਿਪਟਾਰਾ ਹੋਣਾ ਜ਼ਰੂਰੀ ਹੈ, ਹੈਨਾ।
ਹੂੰ। ਹੂੰ। ਹੂੰ।
ਇਹ ਸਭ ਦੇ ਦਰਮਿਆਨ ਉਹਨੇ ਅਪੀਲ ਕੀਤੀ, ਪਹਿਲਾਂ ਉਹਨੇ ਅਪੀਲ ਲੜਨ ਦੀ ਉਹ ਕੀਤੀ ਸੀ ਕਿ ਮੈਂ ਲੜਨਾ ਚਾਹੁੰਦੀ ਹਾਂ, ਫਿਰ ਉਹਨੂੰ ਦਰੁਸਤ ਕਰਾਏਗਾ ਕਿ ਹੁਣ ਇਹ ਤਾਂ ਅਪੀਲ ਬਾਚੀਓ ਨਹੀਂ ਜਾ ਸਕਦੀ ਕਿਉਂਕਿ ਤੁਸੀਂ ਉਸ ਕੈਟਾਗਰੀ ਨੂੰ ਨਹੀਂ ਪੂਰਾ ਕਰਦੇ, ਹੈ ਨਾ।
ਜੀ।
ਫਿਰ ਉਸਨੇ ਦੁਬਾਰਾ ਆਪਣੀ ਅਪੀਲ ਸੋਧ ਕੇ ਪਾਈ ਕਿ ਮੈਂ ਸਿਲਵਰ ਮੈਡਲ ਤਾਂ ਜਿੱਤ ਚੁੱਕੀ ਸੀ, ਮੈਂ ਲਗਾਤਾਰ 3 ਮੈਚ ਜਦੋਂ ਜਿੱਤੇ ਨੇ ਤਾਂ ਹਰ ਮੈਚ ਤੋਂ ਪਹਿਲਾਂ ਮੇਰਾ ਵਜਨ ਹੋਇਆ, ਤੇ ਜੇ ਉਹ ਮੈਚ ਜਿੱਤਣ ਤੱਕ 50 ਕਿਲੋ ਦੀਆਂ ਤਾਂ ਸਿਲਵਰ ਮੈਡਲ ਹਾਸਲ ਕਰਨ ਲਈ ਤਾਂ 50 ਕਿਲੋ ਦੇ ਕੈਟਾਗਰੀ 'ਚ ਆ ਨਾ, ਵਜਨ ਤਾਂ ਮੇਰਾ ਗੋਲਡ ਮੈਡਲ ਹੀ ਵਧਿਆ ਨਾ, ਤੇ ਫਿਰ ਮੇਰਾ ਉਹਦੇ ਪਰ ਹੱਕ ਕਿਉਂ ਨਹੀਂ?
ਹੂੰ। ਜੀ। ਜੀ। ਜੀ।
ਸੋ ਉਹਨੇ ਇਹ ਅਪੀਲ ਜਦੋਂ ਪਾਈ, ਉਹਦੇ ਤੇ ਪਹਿਲਾਂ ਸੀਗਾ ਕਿ ਭਾਰਤੀ ਸਮੇਂ ਅਨੁਸਾਰ ਅੱਜ 5 ਵਜੇ ਤੱਕ ਫੈਸਲਾ ਆ ਜਾਏਗਾ।
ਹੂੰ ਹੂੰ।
ਫਿਰ ਅਪੀਲ ਮਨਜ਼ੂਰ ਹੋਣ ਤੇ ਹੀ ਥੋੜ੍ਹੀ ਜਿਹੀ ਰਾਹਤ ਮਹਿਸੂਸ ਕੀਤੀ ਕਈਆਂ ਨੇ ਕਿ ਹਾਂ ਸ਼ਾਇਦ ਆਸ ਬੱਝੀ ਆ। ਫਿਰ ਉਹ ਆਇਆ ਕਿ ਭਾਰਤੀ ਸਮੇਂ ਅਨੁਸਾਰ 9 ਵਜੇ, ਮੈਂ ਉਹਦਾ ਇੰਤਜ਼ਾਰ ਕਰ ਰਿਹਾ ਸੀਗਾ, ਪਰ ਉਹ ਹੁਣ ਪਤਾ ਲੱਗ ਰਿਹਾ ਕਿ ਉਹ ਭਾਰਤੀ ਸਮੇਂ ਅਨੁਸਾਰ ਕੱਲ੍ਹ 1:30 ਵਜੇ ਤੱਕ ਸੁਣਵਾਈ। ਔਰ ਉਹ ਵੀ ਭਾਰਤੀ ਦਲ ਨੇ ਇੱਕ ਅਪੀਲ ਪਾਈ ਹੈ ਕਿ ਸਾਨੂੰ ਸਾਡੇ ਵਕੀਲ ਦੇ ਲਈ ਸਮਾਂ ਦਿੱਤਾ ਜਾਵੇ।
ਹੂੰ ਹੂੰ। ਜੀ।
ਹੋ ਸਕਦਾ ਹਰੀਸ਼ ਸਾਲਵੇ Vinesh Phogat ਵੱਲੋਂ ਫਾਈਟ ਕਰਨ, ਇਹ ਸੰਭਾਵਨਾ ਹੈ ਕਿ ਹਰੀਸ਼ ਸਾਲਵੇ ਹੋਰੀ।
ਅੱਛਾ ਜੀ। ਹੂੰ ਹੂੰ। ਜੀ।
ਔਰ ਇੱਕ ਉਦਾਹਰਨ ਉਹਦੀ ਕੀਨੀਆ ਵਾਲੀ ਆ ਰਹੀ ਹੈ ਕਿ 5000 ਮੀਟਰ ਦੀ ਦੌੜ ਦੇ ਦੌਰਾਨ ਕੀਨੀਆ ਦੀ ਇੱਕ ਦੌੜਾਕ ਜਦੋਂ ਫਾਈਨਲ 'ਚ ਖੇਡ ਰਹੀ ਸੀ ਤੇ ਫਾਈਨਲ 'ਚ ਦੌੜ ਦੇ ਦੌਰਾਨ ਦੂਏ ਨੰਬਰ ਤੇ ਆਈ ਤੇ ਉਹਦਾ ਸਿਲਵਰ ਮੈਡਲ ਪੱਕਾ ਹੋ ਗਿਆ।
ਹੂੰ। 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 ਜੀ।
ਪਰ ਦੌੜ ਪੂਰੀ ਹੋਣ ਤੋਂ ਬਾਅਦ, ਸਿਲਵਰ ਮੈਡਲ ਦੇ ਐਲਾਨ ਤੋਂ ਬਾਅਦ, ਮੈਡਲ ਮਿਲਣ ਤੋਂ ਪਹਿਲਾਂ ਇਹ ਕਹਿ ਕੇ ਉਹਨੂੰ ਡਿਸਕੁਆਲੀਫਾਈ ਕਰਤਾ ਕਿ ਪਿਛਲੀ ਦੌੜ ਦੇ ਵਿੱਚ ਤੂੰ ਇੱਕ ਖਿਡਾਰਨ ਨਾਲ ਖੇਬੜੀ ਸੀ, ਤੇਰੇ ਉਹਦੇ ਨਾਲ ਟਕਰਾਅ ਹੋ ਗਿਆ ਸੀਗਾ ਤੇ ਇਹ ਇਸ ਲਈ ਤੂੰ ਡਿਸਕੁਆਲੀਫਾਈ ਹੈ।
ਹੂੰ ਹੂੰ। ਜੀ।
ਤੇ ਕੀਨੀਆ ਦੇ ਦਲ ਨੇ, ਕੀਨੀਆ ਦੇ ਉੱਥੋਂ ਦੇ ਨੁਮਾਇੰਦਿਆਂ ਨੇ ਫਾਈਟ ਲੜੀ ਕਿ ਜੇ ਉਹ ਡਿਸਕੁਆਲੀਫਾਈ ਸੀ ਪਿਛਲੇ ਮੈਚ ਕਾਰਨ, ਫਿਰ ਤੁਸੀਂ ਉਹਨੂੰ ਫਾਈਨਲ ਖੇਡਣ ਕਿਉਂ ਦਿੱਤਾ?
ਜੀ। ਜੀ।
ਜਦੋਂ ਫਾਈਨਲ ਖੇਡ ਲਈ ਤੇ ਉਹ ਫਾਈਨਲ ਦੇ ਵਿੱਚ ਦੂਜੇ ਨੰਬਰ ਤੇ ਆਈ ਹੈ ਤਾਂ ਉਹਦਾ ਸਿਲਵਰ ਮੈਡਲ ਬਣਦਾ।
ਹੂੰ ਹੂੰ।
ਉਸੇ ਤਰ੍ਹਾਂ ਇੱਥੇ ਤਕਨੀਕੀ ਪੱਖ ਆ, ਇਸ ਨੂੰ ਵੀ ਇੱਕ ਆਧਾਰ ਬਣਾਇਆ ਜਾ ਰਿਹਾ। ਸੋ ਇਸ ਲਈ ਹੁਣ ਕੱਲ੍ਹ ਦੀ 1:30 ਵਜੇ ਤੇ ਉੱਤੇ ਸਭ ਦੀ ਆਸ ਟਿਕੀ ਆ, ਹੈਨਾ। ਪਰ ਉਹਦੇ ਨਾਲ ਨਾਲ ਇੱਕ ਚਰਚਾ ਇਹ ਜ਼ਰੂਰ ਆ ਕਿ ਕਿਤੇ ਆਪਣੀ ਇਸ ਖਿਡਾਰਨ ਦੇ ਪਿੱਛੇ ਕੋਈ ਰਾਜਨੀਤਿਕ ਸ਼ਕਤੀਆਂ ਤਾਂ ਨਹੀਂ ਕੰਮ ਕਰ ਰਹੀਆਂ, ਕੋਈ ਉਹ ਤਾਕਤਾਂ ਤਾਂ ਨਹੀਂ ਕੰਮ ਕਰ ਰਹੀਆਂ ਜਿਹਦਾ ਗਲਬਾ ਸੀ ਪੂਰਾ ਕੁਸ਼ਤੀ ਸੰਘ ਦੇ ਉੱਤੇ।
ਹੂੰ ਹੂੰ। ਜੀ।
ਸੋ ਸਭ ਦਾ ਇਸ਼ਾਰਾ ਬ੍ਰਿਜ ਭੂਸ਼ਣ ਵੱਲ ਜਾਂਦਾ ਹੈ।
ਜੀ।
ਸੋ ਕਿਤੇ ਕਿ ਉਹ ਬਦਲੇ ਦੀ ਭਾਵਨਾ ਤਾਂ ਨਹੀਂ ਕਿ ਜਿੱਤ ਕੇ ਉਸ ਨੂੰ ਇਸ ਕਦਰ ਉਹਦਾ ਮਨੋਬਲ ਤੋੜਿਆ ਜਾਵੇ। ਪਰ ਬਾ ਕਮਾਲ ਹੈ ਭਾਰਤੀਆਂ ਦਾ ਸਮਰਥਨ, ਬਾ ਕਮਾਲ ਹੈ ਮਤਲਬ ਹੋਰ ਮੁਲਕਾਂ ਦੇ ਖਿਡਾਰੀਆਂ ਦਾ, ਇੱਥੋਂ ਤੱਕ ਕਿ ਅਮਰੀਕਾ ਦੇ ਖਿਡਾਰੀਆਂ ਨੇ ਉਹਦੇ ਲਈ ਮੁਹਿੰਮ ਚਲਾਈ ਹੈ।
ਹੂੰ। ਜਿਹੜੀ ਜੈਪਨੀਜ਼ ਰੈਸਲਰ ਨੂੰ, ਜਿਹੜੀ ਜਾਪਾਨੀ ਰੈਸਲਰ ਨੂੰ ਉਹਨੇ ਹਰਾਇਆ ਸੀ ਜੀ ਪਰਸੋਂ ਵਾਲੇ ਕੁਸ਼ਤੀ ਦੇ ਵਿੱਚ, ਜਿਹੜੀ ਕਿ ਪਹਿਲਾਂ ਕਿਸੇ ਤੋਂ ਹਾਰੀ ਨਹੀਂ ਸੀ, ਉਹਨੇ Vinesh Phogat ਦਾ ਪੱਖ ਪੂਰਿਆ ਜੀ।
ਸੋ ਇਹ ਆਪਣੇ ਆਪ 'ਚ ਹਾਂ ਉਹਨੇ ਪੱਖ ਪੂਰਿਆ ਬਿਲਕੁਲ।
ਜੀ।
ਤੇ ਇਹ ਸਭ ਦੇ ਦਰਮਿਆਨ ਬਰਿਆਮ ਸੰਧੂ ਹੋਰੀ ਲਿਖ ਰਹੇ ਸੀਗੇ ਕਿ ਜੀ ਕਰਦਾ ਕਿ ਇਸ ਧੀ ਨੂੰ ਸੋਨੇ 'ਚ ਮੜ੍ਹ ਦਿੱਤਾ ਜਾਵੇ, ਇੱਕ ਗੋਲਡ ਮੈਡਲ ਕੀ ਹੈ।
ਹੂੰ।
ਤੇ ਉਸ ਦੇ ਉੱਤੇ ਫਿਰ ਅਪੀਲਾਂ ਆਉਣ ਲੱਗ ਪਈਆਂ। ਲੋਕ ਪੈਸੇ ਵਾਲੇ ਹਵਾਲੇ ਨਾਲ ਅਪੀਲਾਂ ਕਰ ਰਹੇ ਨੇ, ਕੋਈ ਕੁਛ ਦੇਣ ਦੀ ਅਪੀਲ ਕਰ ਰਿਹਾ। ਉਹਦੇ ਵਿੱਚ ਮੈਂ ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਨੂੰ ਦੇਖ ਰਿਹਾ ਸੀਗਾ।
ਜੀ।
ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਨੇ ਕਿਹਾ ਕਿ ਮੈਨੂੰ ਜਿਹੜਾ ਖੇਡ ਰਤਨ ਮਿਲਿਆ ਉਹ ਕਰੀਬ ਮੇਰਾ ਖਿਆਲ 25 ਕੁ ਉਹਦਾ ਹੈ, ਉਹ ਘੱਟੋ ਘੱਟ ਖੇਡ ਰਤਨ ਦਾ 25, ਮਤਲਬ ਹਾਂ 2.25 ਤੋਲੇ ਦਾ ਸ਼ਾਇਦ ਕੁਛ ਹੈ ਨਾ।
ਸਵਾ ਦੋ, 2.25 ਤੋਲੇ ਦਾ ਜੀ।
ਹਾਂ, ਉਹ ਉਹਨਾਂ ਨੇ ਭੇਟ ਕਰਨ ਦਾ ਐਲਾਨ ਕਰਤਾ ਤੇ 25 ਲੱਖ ਰੁਪਈਆ ਲਵਲੀ ਯੂਨੀਵਰਸਿਟੀ ਵਾਲੇ ਜਿਹੜੇ ਰਾਜ ਸਭਾ ਮੈਂਬਰ ਆ ਉਹਨੇ ਐਲਾਨ ਕਰਤਾ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਉਹ ਤੋਂ ਬਾਅਦ ਹੁਣ ਝੜੀ ਲੱਗੀ ਹੋਈ ਹੈ ਕਿ ਬਾਈ ਜੀ ਮੈਂ ਵੀ ਇੰਨੇ ਦੇਣਾ ਚਾਹੁੰਦਾ, ਮੈਂ ਵੀ ਇੰਨੇ ਦੇਣਾ। ਹੁਣ ਉਹ ਸਮਝ ਨਹੀਂ ਆ ਰਹੀ ਪੰਜਾਬੀ ਭਾਈਚਾਰੇ ਨੂੰ ਕਿ ਸਾਰਾ ਕਿੱਥੇ ਇਕੱਠਾ ਕਰੀਏ।
ਜੀ
ਤੇ ਇਸ ਲਈ ਉਸ ਧੀ ਦੇ ਨਾਲ ਜਦੋਂ ਦੇਸ਼ ਖੜਾ ਹੋ ਗਿਆ ਤੇ ਉਹਦੇ ਵਿੱਚ ਹਿੰਮਤ ਆਏਗੀ, ਇਹਦੇ ਨਾਲ ਹੋਰ ਖਿਡਾਰੀਆਂ 'ਚ ਵੀ ਹਿੰਮਤ ਆਏਗੀ। ਹੁਣ ਚਰਚਾ ਇੱਥੋਂ ਤੱਕ ਚੱਲ ਪਈ ਕਿ ਹਰਿਆਣੇ 'ਚ ਰਾਜ ਸਭਾ ਚੋਣਾਂ ਦਾ ਐਲਾਨ ਹੋ ਗਿਆ ਕਿ Vinesh Phogat ਨੂੰ ਰਾਜ ਸਭਾ ਭੇਜਿਆ ਜਾਵੇ।
ਜੀ ਜੀ ਜੀ। ਇਹ ਗੱਲ ਨਾਲ ਦੀ ਨਾਲ ਹੀ ਸ਼ੁਰੂ ਹੋ ਗਈ ਸੀ।
ਇਹ ਇਧਰੋਂ ਭੁਪਿੰਦਰ ਹੁੱਡਾ ਹੋਰੀ ਵੀ ਗੱਲ ਤੋਰ ਰਹੇ ਨੇ, ਉਧਰੋਂ ਇਨੈਲੋ ਤੇ ਜਜਪਾ ਵੀ ਇਹ ਗੱਲ ਤੋਰ ਰਹੀ ਆ।
ਜੀ ਜੀ
ਸੋ ਜਿਹੜੀ ਗੱਲ ਆਪਾਂ ਇੱਕ ਦਿਨ ਬਹੁਤ ਦਿਨ ਪਹਿਲਾਂ ਕਰ ਰਹੇ ਸੀਗੇ ਕਿ ਹਰਿਆਣੇ ਦੇ ਵਿੱਚ ਜਿੱਤ ਸਕਦੀ ਆ ਵਿਰੋਧੀ ਧਿਰ ਰਾਜ ਸਭਾ ਦੀ ਸੀਟ, ਬਸ਼ਰਤੇ ਉਹ ਇਕੱਠੇ ਹੋ ਜਾਣ, ਕੀ ਉਹ Vinesh Phogat ਤੇ ਇਕੱਠੇ ਹੋ ਸਕਦੇ ਨੇ?
ਜੀ ਜੀ।
ਤੇ ਜੇ ਇਹ ਹਵਾ ਬਣਦੀ ਗਈ ਤਾਂ ਰਵਨੀਤ ਬਿੱਟੂ ਜਿਹੜਾ ਹਰਿਆਣੇ ਪਹੁੰਚਣ ਨੂੰ ਫਿਰਦਾ ਸੀ ਉਹ ਰਾਜਸਥਾਨ 'ਚ ਨਜ਼ਰ ਆ ਸਕਦਾ ਤੁਹਾਨੂੰ।
ਬਿਲਕੁਲ, ਉਹਨਾਂ ਨੂੰ ਰਾਹ ਬਦਲਣਾ ਪੈ ਸਕਦਾ।
ਬਿਲਕੁਲ ਜੀ,
ਅੱਛਾ ਦੀਪਕ ਜੀ, ਇਹ ਦੱਸਿਓ, ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਹੁਣ ਇਹ ਸਵਾਲ ਉਠਾਇਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਜੇਲ੍ਹ ਦੇ ਵਿੱਚੋਂ, ਤੁਸੀਂ ਕੱਲ੍ਹ ਦੱਸਿਆ ਵੀ ਇੱਕ ਇੰਟਰਵਿਊ ਤਾਂ ਪੰਜਾਬ ਦੇ ਵਿੱਚੋਂ ਹੋਈ, ਹੁਣ ਇਹ ਗੱਲ ਤਸਦੀਕ ਹੋ ਚੁੱਕੀ ਆ ਵੀ ਇਹਨਾਂ ਇੰਟਰਵਿਊਜ਼ ਨੂੰ ਕਰਵਾਉਣ ਪਿੱਛੇ, ਜੇ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋਈ ਤਾਂ ਪ੍ਰਸ਼ਾਸਨ ਦੀ ਜਾਂ ਅੰਦਰੋਂ ਕਿਸੇ ਮਿਲੀ ਭੁਗਤ ਤੋਂ ਬਗੈਰ ਇੰਟਰਵਿਊ ਇੱਦਾਂ ਹੋ ਨਹੀਂ ਸਕਦੀ, ਵੀ ਇਹਦੇ ਪਿੱਛੇ ਮਕਸਦ ਕੀ ਸੀ ਇਹ ਇੰਟਰਵਿਊ ਕਰਵਾਉਣ ਪਿੱਛੇ? ਇਹ ਸਵਾਲ ਉਹ ਉਠਾ ਰਹੇ ਨੇ, ਕੀ ਵੇਰਵਾ ਜੀ?
ਹਾਂ ਬਿਲਕੁਲ। ਸਿੱਧੂ ਮੂਸੇਵਾਲੇ ਦੇ ਬਾਪੂ ਬਲਕੌਰ ਸਿੰਘ ਹੋਰਾਂ ਦਾ ਇਹ ਸਵਾਲ ਉਸ ਖੁਲਾਸੇ ਤੋਂ ਬਾਅਦ, ਉਸ ਸਿੱਟ ਦੀ ਰਿਪੋਰਟ ਤੋਂ ਬਾਅਦ ਜਿਹੜੀ ਅਦਾਲਤ ਸੀਲਬੰਦ ਲਿਫਾਫਾ ਖੋਲ੍ਹਿਆ ਗਿਆ ਹਾਈ ਕੋਰਟ ਦੇ ਵਿੱਚ, ਜਿਹਨੇ ਦੱਸਿਆ ਕਿ ਜਿਵੇਂ ਆਪਾਂ ਕੱਲ੍ਹ ਵਿਸਥਾਰਤ ਕਵਰ ਕੀਤੀ ਹੈ ਇਹਦੇ ਉੱਤੇ ਕਿ ਪਹਿਲੀ ਇੰਟਰਵਿਊ ਖਰੜ CIA staff ਦੇ ਥਾਣੇ ਦੇ ਵਿੱਚ ਹੁੰਦੀ ਆ ਤੇ ਦੂਸਰੀ ਇੰਟਰਵਿਊ ਜਾ ਕੇ ਮਤਲਬ ਕਿ ਰਾਜਸਥਾਨ ਦੀ ਜੇਲ੍ਹ 'ਚ ਹੁੰਦੀ ਆ, ਹੈ ਨਾ।
ਹੂੰ ਜੀ।
ਸੋ ਇਹ ਹਵਾਲੇ ਨਾਲ ਮਤਲਬ ਕਿ ਉਹ ਖਬਰ ਬਾਹਰ ਆ ਗਈ ਤੇ ਹੁਣ ਇਹ ਨਸਰ ਹੈ ਕਿ 2022 'ਚ ਹੋਈ ਇੰਟਰਵਿਊ ਸੀ ਸਤੰਬਰ ਮਹੀਨੇ 'ਚ ਤੇ ਮਾਰਚ 'ਚ ਜਨਤਕ ਹੁੰਦੀ ਹੈ, 7 ਮਹੀਨਿਆਂ ਦੇ ਵਕਫੇ ਨਾਲ।
ਹੂੰ
ਸੋ ਇਹਦੇ ਪਿੱਛੇ ਬਲਕੌਰ ਸਿੰਘ ਪੁੱਛਦੇ ਨੇ ਕਿ ਸਰਕਾਰ ਜਵਾਬ ਦੇਵੇ ਉਹਦੀ ਮਨਸ਼ਾ ਕੀ ਸੀ, ਪ੍ਰਸ਼ਾਸਨ ਤੋਂ ਜਵਾਬ ਲਿਆ ਜਾਵੇ, ਪੁਲਿਸ ਤੰਤਰ ਤੋਂ, ਕਿ ਉਹਦੀ ਮਨਸ਼ਾ ਕੀ ਸੀ।
ਜੀ ਜੀ।
ਆਪਾਂ ਇਕੱਲੇ ਗੱਲ ਕਰ ਰਹੇ ਸੀਗੇ ਕਿ ਇਸ ਮਸਲੇ ਤੇ ਗ੍ਰਹਿ ਮੰਤਰੀ ਸਾਹਿਬ ਬੋਲਦੇ ਨਹੀਂ ਸਾਡੇ ਪੰਜਾਬ ਦੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਸ ਮਸਲੇ ਤੇ ਚੁੱਪੇ ਨੇ।
ਹੂੰ ਜੀ।
ਕਿ ਐਡਾ ਬੜਾ ਕਾਰਾ ਹੋ ਜਵੇ ਤੇ ਤੁਹਾਡੇ ਕੋਲ ਪੁਲਿਸ ਦਾ ਕੰਟਰੋਲ ਹੋਵੇ, ਤੁਸੀਂ ਬੁਲਾ ਕੇ ਪੁੱਛੋ ਤਾਂ ਸਹੀ।
ਹੂੰ
ਤੇ ਫਿਰ ਸ਼ੰਕੇ ਸ਼ੋਭੇ ਤਾਂ ਹੋਣਗੇ। ਬਲਕੌਰ ਸਿੰਘ ਕੀ ਪੂਰਾ ਪੰਜਾਬ ਸ਼ੰਕੇ ਸ਼ੋਭੇ ਕਰ ਰਿਹਾ ਫਿਰ ਤਾਂ, ਇਹਦਾ ਪਤਾ ਥੋੜੀ ਚੁੱਪ ਕੀ ਕਹਿੰਦੀ ਹੈ?
ਜੀ ਜੀ।
ਤੇ ਇਹਦਾ ਜਵਾਬ ਵੀ ਫਿਰ ਖੁਦ ਬਲਕੌਰ ਸਿੰਘ ਦਿੰਦੇ ਨੇ।
ਹੂੰ ਹੂੰ
ਬਲਕੌਰ ਸਿੰਘ ਕਹਿੰਦੇ ਕਿ ਇੰਟਰਵਿਊ ਕਰਾ ਕੇ ਉਸ ਨੂੰ ਜਨਤਕ ਕਰਨ ਦੇ ਪਿੱਛੇ ਸਿੱਧਾ ਸਿੱਧਾ ਸੀਗਾ ਕਿ ਸਾਡੇ ਪੁੱਤ ਨੂੰ ਇਨਸਾਫ ਦਿਵਾਉਣ ਦੇ ਲਈ ਜਿਹੜੇ ਗਵਾਹ ਸਾਹਮਣੇ ਆ ਰਹੇ ਨੇ ਉਹਨਾਂ ਨੂੰ ਡਰਾਇਆ ਜਾ ਸਕੇ, ਉਹਨਾਂ ਨੂੰ ਧਮਕਾਇਆ ਜਾ ਸਕੇ, ਗਵਾਹਾਂ ਨੂੰ ਗਵਾਹੀ ਤੋਂ ਦੂਰ ਕਰਨ ਦੀਆਂ ਕੋਸ਼ਿਸ਼ਾਂ ਨੇ, ਸਾਨੂੰ ਇਨਸਾਫ ਨਾ ਮਿਲ ਸਕੇ ਇਹਦੀਆਂ ਕੋਸ਼ਿਸ਼ਾਂ ਨੇ।
ਹੂੰ ਹੂੰ
ਕਹਿੰਦੇ ਇਸ ਲਈ ਇੰਟਰਵਿਊ ਨੂੰ ਜਨਤਕ ਕੀਤਾ ਗਿਆ, ਇਸ ਲਈ ਇੰਟਰਵਿਊ ਕਰਾਈ ਗਿਆ। ਸਰਕਾਰ ਦਾ ਇਹ ਮੰਤਵ ਹੈ। ਉਹਨਾਂ ਨੇ ਸਿੱਧੀ ਉਂਗਲ ਪੰਜਾਬ ਸਰਕਾਰ ਤੇ ਚੁੱਕੀ। ਆਪਾਂ ਦੇਖੋ, ਜਦੋਂ ਸੁਖਬੀਰ ਬਾਦਲ ਗ੍ਰਹਿ ਮੰਤਰੀ ਸੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਤਦ ਬੇਅਦਬੀ ਦੇ ਕਾਂਡ ਵਾਪਰੇ, ਗੋਲੀ ਕਾਂਡ ਵਾਪਰਿਆ, ਹੈਨਾ, ਉਹ ਸਾਰਾ ਕੁਝ ਵਾਪਰਿਆ।
ਹੂੰ
ਤਾਂ ਅੱਜ ਤੱਕ ਸਾਰਾ ਪੰਜਾਬ ਕਹਿੰਦਾ ਨਾ ਕਿ ਤੁਸੀਂ ਗੋਲੀ ਦੇ ਹੁਕਮ ਦਿੱਤੇ ਜਾਂ ਨਹੀਂ ਦਿੱਤੇ, ਜਾਂਚ ਦਾ ਵਿਸ਼ਾ, ਤੁਸੀਂ ਕਿਹਾ ਗੋਲੀ ਚਲਾਓ ਜਾਂ ਨਹੀਂ ਚਲਾਓ, ਜਾਂਚ ਦਾ ਵਿਸ਼ਾ, ਪਰ ਜ਼ਿੰਮੇਵਾਰੀ ਤਾਂ ਤੁਹਾਡੀ ਹੋ ਨਾ, ਤੁਸੀਂ ਗ੍ਰਹਿ ਮੰਤਰੀ ਮੁੱਖ ਮੰਤਰੀ ਸੀ।
ਹੂੰ ਜੀ।
ਜੇ ਜੇਲ੍ਹਾਂ 'ਚ ਗੈਂਗਸਟਰਾਂ ਕੋਲੋਂ ਹਥਿਆਰ ਮਿਲਦੇ ਨੇ, ਜੇ ਜੇਲ੍ਹਾਂ 'ਚ ਗੈਂਗਸਟਰਾਂ ਕੋਲੋਂ ਫੋਨ ਮਿਲਦੇ ਨੇ, ਜੇ ਜੇਲ੍ਹਾਂ ਦੇ ਵਿੱਚੋਂ ਅੰਦਰੋਂ ਬਾਹਰ ਕੋਈ ਧਮਕੀਆਂ ਜਾਂਦੀਆਂ ਨੇ ਤੇ ਸਰਕਾਰ ਕਾਂਗਰਸ ਦੀ ਹੁੰਦੀ ਹੈ, ਤਾਂ ਫਿਰ ਮੁੱਖ ਮੰਤਰੀ ਨੂੰ ਵੀ ਸਵਾਲ ਹੁੰਦਾ ਤੇ ਸੁਖਜਿੰਦਰ ਰੰਧਾਵਾ ਜੇਲ੍ਹ ਮੰਤਰੀ ਨੂੰ ਵੀ ਸਵਾਲ ਨੇ, ਅੱਜ ਤੱਕ ਸਵਾਲ ਨੇ। ਇਹੀ ਧਿਰਾਂ ਜਿਹੜੀਆਂ ਅੱਜ ਸੱਤਾ 'ਚ ਨੇ, ਇਹ ਕਹਿੰਦੀਆਂ ਸੀ ਕਿ ਸੁਖਜਿੰਦਰ ਰੰਧਾਵਾ ਦੀ ਗੈਂਗਸਟਰਾਂ ਨਾਲ ਯਾਰੀ ਹੈ, ਤੇ ਫਿਰ ਅੱਜ ਤਾਂ ਇੰਟਰਵਿਊਆਂ ਹੁੰਦੀਆਂ ਨੇ, ਅੱਜ ਤਾਂ ਹੁਣ ਥਾਣਿਆਂ ਦੇ ਅੰਦਰੋਂ ਹੋਣ ਲੱਗ ਪਈਆਂ, ਜੇਲ੍ਹਾਂ ਦਾ ਜੇਲ੍ਹਾਂ।
ਹੂੰ ਹੂੰ ਜੀ।
ਸੋ ਇਹ ਸਾਰਾ ਵਰਤਾਰਾ ਆ ਗਿਆ, ਇੱਥੇ ਤੱਕ ਆ ਗਿਆ, ਤੇ ਫਿਰ ਕੀ ਗ੍ਰਹਿ ਮੰਤਰੀ ਸਾਹਿਬ ਤੋਂ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ? ਕੀ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਹੀਂ?
ਹੂੰ
ਸੋ ਇਸ ਲਈ ਬਲਕੌਰ ਸਿੰਘ ਦਾ ਸਵਾਲ ਵਾਜਬ ਹੈ ਜੀ, ਜਵਾਬ ਦੇਵੇ ਸਰਕਾਰ।
ਜੀ। ਦੀਪਕ ਜੀ, Bangladesh ਦੇ ਵਿੱਚ ਹੁਣ ਜਿਹੜੇ Nobel Prize winner, Nobel laureate Muhammad Yunus ਦੀ ਅਗਵਾਈ ਦੇ ਵਿੱਚ ਸਰਕਾਰ ਨੇ ਸਹੁੰ ਚੁੱਕ ਲਈ ਹੈ। ਉਹਨਾਂ ਨੇ ਸ਼ਾਂਤੀ ਬਹਾਲ ਕਰਨ ਦੀ ਅਪੀਲ ਕੀਤੀ ਆ। ਇੱਧਰੋਂ ਰਿਪੋਰਟਾਂ ਇਹ ਵੀ ਆ ਰਹੀਆਂ ਕਿ ਸ਼ੇਖ ਹਸੀਨਾ ਅਜੇ ਵੀ ਇੰਡੀਆ ਦੇ ਵਿੱਚ ਨੇ, ਗਾਜ਼ੀਆਬਾਦ ਕਹਿੰਦੇ ਸ਼ਾਪਿੰਗ ਕਰਨ ਗਏ ਸੀ, ਅੱਜ ਕੋਈ ਸਮਾਨ ਸਮੂਨ ਖਰੀਦਿਆ ਉਹਨਾਂ ਨੇ। ਪਰ ਇਹ ਸਭ ਦੇ ਵਿੱਚ Bangladesh ਦੀਆਂ ਸੜਕਾਂ ਤੇ, Bangladesh ਦੀਆਂ ਗਲੀਆਂ ਦੇ ਵਿੱਚ ਜਿਸ ਤਰ੍ਹਾਂ ਦੀ ਹਿੰਸਾ ਭੜਕਦੀ ਹੋਈ ਨਜ਼ਰ ਆ ਰਹੀ ਸੀ, ਜੋ ਇੱਕ ਸਹਿਮ ਦਾ ਮਾਹੌਲ ਸੀ, ਉਹਦੇ ਬਾਰੇ ਕੀ ਰਿਪੋਰਟਾਂ ਨੇ ਜੀ? ਜਿਹੜੇ ਗੁਰਦੁਆਰੇ ਤੇ ਮੰਦਰ ਨੇ ਉਹ ਸੁਰੱਖਿਅਤ ਨੇ ਜੀ ਉੱਥੇ?
ਬਿਲਕੁਲ, ਆਪਾਂ ਕੱਲ ਇਸ ਸੋਸ਼ਲ ਮੀਡੀਆ ਤੇ ਦੇ ਵੱਖ-ਵੱਖ ਮੀਡੀਆ ਦੇ ਅਦਾਰਿਆਂ ਦੇ ਹਵਾਲੇ ਨਾਲ ਆ ਰਹੀਆਂ ਖਬਰਾਂ ਤੇ ਆਪਾਂ ਚਰਚਾ ਕਰ ਰਹੇ ਸੀ ਕਿ ਉੱਥੇ ਘੱਟ ਗਿਣਤੀ ਭਾਈਚਾਰਾ ਸਹਿਮ ਚ ਹੈ, ਲੁੱਟਾਂ ਖੋਹਾਂ ਦੀਆਂ ਖਬਰਾਂ ਮਿਲ ਰਹੀਆਂ ਨੇ, ਘੱਟ ਗਿਣਤੀਆਂ ਦੇ ਧਾਰਮਿਕ ਸਥਾਨ ਜਿਨ੍ਹਾਂ 'ਚ ਮੰਦਰ ਗੁਰਦੁਆਰਿਆਂ ਦੇ ਉੱਤੇ।
ਜੀ
ਪਰ ਦੂਸਰੇ ਪਾਸੇ ਆਪਾਂ ਢਾਕਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਹਵਾਲੇ ਨਾਲ ਵੀ ਗੱਲ ਕਰ ਰਹੇ ਸੀ ਕਿ ਉਹ ਪਹਿਰੇਦਾਰੀ ਵੀ ਕਰ ਰਹੇ ਨੇ ਧਾਰਮਿਕ ਸਥਾਨਾਂ ਦੀ ਘੱਟ ਗਿਣਤੀ ਭਾਈਚਾਰਿਆਂ ਦੀ, ਮੰਦਰਾਂ ਮੂਹਰੇ ਵੀ, ਗੁਰਦੁਆਰਿਆਂ ਮੂਹਰੇ ਵੀ ਉਹਨਾਂ ਨੇ ਮਤਲਬ ਆਪਣੀ ਨਾਕਾਬੰਦੀ ਵੀ ਕੀਤੀ ਹੋਈ ਹੈ।
ਜੀ।
ਇਹ ਸਭ ਦੇ ਦਰਮਿਆਨ ਅਜੀਤ ਅਖਬਾਰ ਨੇ ਦਾਅਵਾ ਕੀਤਾ ਹੈ ਵਿਜੇ ਜੀ ਕਿ ਸਾਡੀ ਉੱਥੋਂ ਦੇ ਗੁਰਦੁਆਰਾ ਦੇ ਜਿਹੜੇ Bangladesh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਹੈ ਨਾ, ਪ੍ਰਧਾਨ ਅਮੀਰ ਚੰਦ ਜੀ ਹੋਰੀ, ਉਹਨਾਂ ਨਾਲ ਕਹਿੰਦੇ ਰਾਬਤਾ ਹੋਇਆ, ਉਹਨਾਂ ਨੇ ਇਹ ਪ੍ਰਗਟਾਵਾ ਕੀਤਾ ਕਿ ਕਿਸੇ ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ।
ਹੂੰ ਹੂੰ
ਕਾਫੀ ਹੱਦ ਤੱਕ ਕਈ ਮੰਦਿਰ ਸੁਰੱਖਿਅਤ ਨੇ। ਸੋ ਇਸ ਲਈ ਉਹਨਾਂ ਨੇ ਗੁਰੂ ਘਰ ਦੇ ਹਵਾਲੇ ਨਾਲ ਅਜੀਤ ਨੇ ਦਾਅਵਾ ਕੀਤਾ ਕਿ ਸਾਡੀ ਉੱਥੋਂ ਦੇ ਪ੍ਰਧਾਨ ਨਾਲ ਗੱਲ ਹੋਈ ਹੈ ਕਿ Bangladesh ਦੇ ਸਾਰੇ ਗੁਰੂ ਘਰ ਸੁਰੱਖਿਅਤ ਨੇ। ਉਹ ਕਹਿੰਦੇ ਕਿ ਜੇ ਮੈਂ ਉਸ ਰਿਪੋਰਟ ਦੇ ਹਵਾਲੇ ਨਾਲ ਗੱਲ ਕਰਾਂ, ਕਹਿੰਦੇ ਉਹਨਾਂ ਨੇ ਕਿਹਾ ਕਿ ਬਕਾਇਦਾ ਗੁਰੂ ਘਰਾਂ ਦੇ ਗੇਟ ਬੰਦ ਕਰ ਲਏ ਗਏ ਨੇ।
ਹੂੰ
ਉੱਥੇ ਗ੍ਰੰਥੀ ਸਿੰਘ ਅੰਦਰ ਪੂਰੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ, ਉਸੇ ਤਰ੍ਹਾਂ ਨਿਤਨੇਮ ਰੋਜ਼ਾਨਾ ਤਰ੍ਹਾਂ ਹੁੰਦਾ। ਸੋ ਇਸ ਲਈ ਕਹਿੰਦੇ ਕਿ ਅਜਿਹਾ ਕੋਈ, ਹਾਂ, ਫਿਕਰਮੰਦੀ ਹੈਗੀ ਆ, ਬਾਹਰ ਹਾਲਾਤ ਵਿਗੜੇ ਨੇ, ਪਰ ਉੱਥੋਂ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਮੀਰ ਚੰਦ, ਸੈਕਟਰੀ ਕਹਿੰਦੇ ਤਮੋਸ਼ ਲਾਲ ਚੌਧਰੀ, ਜਥੇਦਾਰ ਡਾਕਟਰ DMK ਰਾਏ, ਇਹਨਾਂ ਸਾਰਿਆਂ ਦੇ ਹਵਾਲੇ ਨਾਲ ਮਤਲਬ ਕਿ ਇਹਨਾਂ ਨੇ ਦਾਅਵਾ ਕੀਤਾ ਕਿ ਇਹ ਸਾਰੇ ਗੁਰੂ ਘਰ, ਖਾਸ ਕਰ ਗੁਰਦੁਆਰਾ ਨਾਨਕਸ਼ਾਹੀ ਢਾਕਾ, ਜੋ ਕਿ ਬਿਲਕੁਲ ਢਾਕਾ ਯੂਨੀਵਰਸਿਟੀ ਦੇ ਨੇੜੇ ਹੈ, ਉਹ ਵੀ ਬਿਲਕੁਲ ਸੁਰੱਖਿਅਤ ਹੈ।
ਹੂੰ ਜੀ।
ਇਹ ਤੋਂ ਇਲਾਵਾ ਉਹ ਕਹਿੰਦੇ ਕਿ ਉੱਥੇ ਵੀ ਨਿਤਨੇਮ ਉਸੇ ਤਰ੍ਹਾਂ ਹੋ ਰਿਹਾ। ਬਾਕੀ ਜਿਹੜੇ ਗੁਰੂ ਘਰ ਨੇ, ਗੁਰਦੁਆਰਾ ਸਿੱਖ ਟੈਂਪਲ ਹੈ ਜਿਵੇਂ ਹੈ ਨਾ, ਜਾਂ ਬਾਕੀ ਗੁਰੂ ਘਰ ਨੇ, ਉਹ ਸਾਰੇ ਪ੍ਰਧਾਨ ਹੋਰਾਂ ਨੇ ਦਾਅਵਾ ਕੀਤਾ ਕਿ ਸੁਰੱਖਿਅਤ ਨੇ। ਜਿਹੜੀਆਂ ਖਬਰਾਂ ਆ ਰਹੀਆਂ ਨੇ ਉਹ ਬਿਲਕੁਲ ਫਿਕਰਮੰਦੀ ਵਾਲੀਆਂ ਨੇ, ਪਰ ਗੁਰੂ ਘਰ ਨੂੰ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੈ।
ਹੂੰ
ਸੋ ਜੇਕਰ ਇਹ ਖਬਰ ਸਹੀ ਹੈ ਤਾਂ ਬਹੁਤ ਤਸੱਲੀਯੋਗ ਹੈ।
ਜੀ ਜੀ ਬਿਲਕੁਲ। ਤੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਵੀ ਅੱਜ ਸ਼ੁਭ ਇੱਛਾਵਾਂ ਪੇਸ਼ ਕੀਤੀਆਂ ਨੇ ਮੁਹੰਮਦ ਯੂਨਿਸ ਨੂੰ, ਉਹਨਾਂ ਨੂੰ ਕਿ ਉਹਨਾਂ ਨੂੰ ਹੁਣ ਨਵੀਂ ਸਰਕਾਰ ਚਲਾਉਣ ਦੇ ਵਾਸਤੇ Bangladesh ਦੇ ਵਿੱਚ ਉਹਨਾਂ ਨੇ ਵੀ ਆਲ ਦਾ ਬੈਸਟ ਕਿਹਾ ਜੀ।
ਬਿਲਕੁਲ ਬਿਲਕੁਲ, ਜੇ ਮਾਹੌਲ ਸੁਖਾਵਾਂ ਹੁੰਦਾ ਤਾਂ ਇਹ ਭਾਰਤ ਲਈ ਵੀ ਰਾਹਤ ਵਾਲੀ ਗੱਲ ਹੈ, ਕਿਉਂਕਿ ਇਹਦੇ ਨਾਲ ਭਾਰਤ ਦੇ ਮਾਹੌਲ ਤੇ ਵੀ, ਖਾਸ ਕਰਕੇ ਜਿਸ ਤਰ੍ਹਾਂ ਸ਼ੇਖ ਹਸੀਨਾ ਨੂੰ ਸ਼ਰਨ ਵੀ ਦਿੱਤੀ ਹੈ, ਉਹ ਤੋਂ ਬਾਅਦ ਉਹ ਹਲੇ ਜਾਣਾ ਚਾਹੁੰਦੇ ਨੇ ਕਿਤੇ ਹੋਰ, ਉਸ ਹਵਾਲੇ ਨਾਲ ਵੀ ਭਾਰਤ ਲਈ ਫਿਕਰ ਵੀ ਹੈਗਾ।
ਬਿਲਕੁਲ। ਹੂੰ ਜੀ।
ਪਰ ਅਜੀਤ ਡੋਵਾਲ ਹੋਰਾਂ ਦੇ ਫੈਸਲੇ ਨੇ ਤੇ ਅਜੀਤ ਡੋਵਾਲ ਹੋਰਾਂ ਦੇ ਫੈਸਲੇ ਨੂੰ ਤਾਂ ਪ੍ਰਧਾਨ ਮੰਤਰੀ ਫਿਰ ਚੈਲੰਜ ਨਹੀਂ ਨਾ ਕਰਦੇ।
ਹੂੰ
ਸੋ ਇਸ ਲਈ ਅਜੀਤ ਡੋਵਾਲ ਹੋਰਾਂ ਦੀ ਹੀ ਪਹਿਲ ਕਦਮੀ ਦੇ ਵਿੱਚ ਹਸੀਨਾ ਦਾ ਹੈਲੀਕਾਪਟਰ ਉਤਰਿਆ ਤੇ ਅਜੀਤ ਡੋਵਾਲ ਲੈਣ ਗਏ ਸੀ, ਹੈ ਨਾ, ਸ਼ੇਖ ਹਸੀਨਾ ਨੂੰ। ਸੋ ਇਸ ਲਈ ਉਸ ਨਾਤੇ ਵੀ ਮਤਲਬ ਸਾਰਿਆਂ ਦੀ ਨਜ਼ਰ ਹੈ ਕਿ ਇਹ ਤੋਂ ਅਗਲਾ ਕਦਮ ਹੁਣ ਕੀ ਹੋਗਾ। ਇੱਕ ਪਾਸੇ ਸ਼ੇਖ ਹਸੀਨਾ ਨਾਲ ਵੀ ਤੁਸੀਂ ਰਾਬਤਾ ਰੱਖਿਆ ਤੇ ਦੂਸਰੇ ਪਾਸੇ ਤੁਸੀਂ ਨਵੇਂ ਪ੍ਰਧਾਨ ਮੰਤਰੀ ਨੂੰ ਉੱਥੇ ਨੂੰ ਵਧਾਈਆਂ ਵੀ ਦੇ ਰਹੇ ਹੋ। ਸੋ ਇਹ ਸਾਰੀ ਪ੍ਰਕਿਰਿਆ ਦੇ ਉੱਤੇ ਵੀ ਨਜ਼ਰਸਾਨੀ ਭਾਰਤ ਦੀ ਬਣੀ ਹੋਈ ਹੈ ਕਿ ਕਿਹੜੇ ਨੁਕਤੇ ਤੇ ਕਿਵੇਂ ਅੱਗੇ ਵਧਣਾ।
ਹਾਂ, ਡਿਪਲੋਮੈਟਿਕਲੀ ਇਹਨੂੰ ਅੱਗੇ ਓਵਰਆਲ ਕਿਵੇਂ ਨਜਿੱਠਣਾ। ਮੈਂ ਦੀਪਕ ਜੀ ਅੱਜ ਸਵੇਰੇ ਪੜ੍ਹਦਾ ਸੀ, ਹਾਂ, ਬਾਕੀ ਚਲੋ ਖਬਰਾਂ ਇੱਥੇ ਕੈਨੇਡਾ ਅਮਰੀਕਾ ਦੀਆਂ ਖਬਰਾਂ ਦੇ ਨਾਲ ਮੈਂ ਇਸ ਬਾਰੇ ਇਸ ਹਵਾਲੇ ਤੋਂ ਮਾੜਾ ਜਿਹਾ ਡੀਟੇਲ ਮੇਰੇ ਸਾਹਮਣੇ ਆਈ।
ਬਿਲਕੁਲ।
ਸ਼ੇਖ ਹਸੀਨਾ ਕੋਲ ਕਹਿੰਦੇ 30,000 ਰੁਪਈਆ ਸੀ ਅੱਜ ਗਾਜ਼ੀਆਬਾਦ ਦੇ ਵਿੱਚ ਜਦੋਂ ਸ਼ਾਪਿੰਗ ਕਰਨ ਗਏ, ਕਹਿੰਦੇ ਉਹਨਾਂ ਨੇ ਆਪਣੇ ਵਾਸਤੇ, ਆਪਣੀ ਸਿਸਟਰ ਵਾਸਤੇ, ਕਿਉਂਕਿ ਜਦੋਂ ਖੜ੍ਹੇ ਪੈਰ 'ਤੇ ਉਹਨਾਂ ਨੂੰ ਉੱਥੋਂ ਨਿਕਲਣਾ ਪੈ ਗਿਆ, 45 ਮਿੰਟ ਦਾ ਸਮਾਂ ਦਿੱਤਾ ਗਿਆ ਸੀ।
ਨਹੀਂ ਨਹੀਂ ਨਹੀਂ, ਮੈਂ ਮਾਫ ਕਰਨਾ, ਤੁਹਾਡੀ ਗੱਲ ਕੱਟ ਰਿਹਾ ਵਿਜੇ ਜੀ।
ਨਹੀਂ ਕੋਈ ਨਹੀਂ, ਦੱਸੋ।
ਸ਼ੇਖ ਹਸੀਨਾ ਆਖਰੀ ਸਮੇਂ ਤੱਕ ਉੱਥੋਂ ਨਹੀਂ ਆਉਣਾ ਚਾਹੁੰਦੀ ਸੀ।
ਜੀ ਜੀ।
ਉਹ ਬਾਰ-ਬਾਰ ਆਪਣੀ ਫੌਜ ਨੂੰ ਹੁਕਮ ਦੇ ਰਹੀ ਸੀ ਕਿ ਤੁਸੀਂ ਭੀੜ ਨੂੰ ਕੰਟਰੋਲ ਕਰੋ।
ਹਾਂ।
ਤੇ ਫਿਰ ਉਹਨਾਂ ਨੇ ਕਿਹਾ ਕਿ ਮੈਂ ਲਾਈਵ ਟੈਲੀਕਾਸਟ ਕਰਨਾ ਚਾਹੁੰਦੀ ਹਾਂ ਦੇਸ਼ ਦੇ ਨਾਮ ਸੰਦੇਸ਼।
ਜੀ।
ਤੇ ਉਹ ਲਾਈਵ ਟੈਲੀਕਾਸਟ ਵਾਲਾ ਟਰੱਕ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਘਰੇ ਪਹੁੰਚਣ ਦੀ, ਬੰਗਲੇ ਪਹੁੰਚਣ ਦੀ ਬਜਾਏ ਫੌਜ ਮੁਖੀ ਦੇ ਘਰੇ ਪਹੁੰਚ ਗਿਆ।
ਜੀ।
ਤੇ ਉੱਥੋਂ ਹੀ ਸ਼ੇਖ ਹਸੀਨਾ ਨੂੰ ਫਿਰ ਅੰਦਾਜ਼ਾ ਹੋ ਗਿਆ ਕਿ ਤਖਤਾ ਪਲਟ ਚੁੱਕਿਆ, ਇਹ ਸਾਰਾ ਕੰਟਰੋਲ ਫੌਜ ਕੋਲ ਚਲਾ ਗਿਆ। ਫਿਰ ਵੀ ਉਹ ਕਹਿੰਦੀ ਰਹੀ ਕਿ ਨਹੀਂ, ਮੈਂ ਛੱਡ ਕੇ ਨਹੀਂ ਜਾਣਾ ਦੇਸ਼ ਨੂੰ।
ਜੀ।
ਤੇ ਫਿਰ ਫੌਜ ਮੁਖੀ ਨੇ ਇਹਦੇ ਮੁੰਡੇ ਨੂੰ ਅਮਰੀਕਾ ਫੋਨ ਮਿਲਾਇਆ,
ਹਾਂ।
ਉਹਦੇ ਨਾਲ ਗੱਲ ਕਰਾਈ ਤੇ ਇਹ ਕਹਿੰਦੇ 2 ਮਿੰਟ ਹਾਂ ਹਾਂ ਹੀ ਕਰਦੀ ਰਹੀ।
ਜੀ।
ਤੇ ਫਿਰ ਫੋਨ ਕੱਟਣ ਤੋਂ ਬਾਅਦ ਇਹਨੇ ਕਿਹਾ ਕਿ ਚੱਲ ਭੈਣ ਚੱਲੀਏ।
ਜੀ।
ਤੇ ਫਿਰ ਇਹ ਇੱਕ ਬੈਗ ਦੋ ਲਿਫਾਫੇ ਜੇ ਲੈ ਕੇ ਉੱਥੋਂ ਹੈਲੀਕਾਪਟਰ ਰਾਹੀਂ ਉਡਾਨ ਭਰੀ ਆ। ਬਿਲਕੁਲ ਉਸ ਸਮੇਂ ਵੀ ਜਿਹੜੇ ਗੇਟ ਰਾਹੀਂ ਕੱਢਿਆ ਉੱਥੇ ਵੀ ਕਾਫੀ ਹਮਲਾਵਰ ਸੀਗੇ, ਉਹਦੇ ਵਿਚਾਲਿਓਂ ਫੌਜ ਕੱਢ ਕੇ ਤਾਂ ਲਈ, ਇਹਨੂੰ ਬਖਤਰਬੰਦ ਗੱਡੀਆਂ 'ਚ ਕੱਢ ਕੇ ਲਈ ਆ ਉੱਥੋਂ, ਹੈ ਨਾ, ਉਸ ਘਰ ਚੋਂ।
ਜੀ। ਜੀ ਜੀ ਜੀ।
ਪਰ ਉਹ ਤੋਂ ਬਾਅਦ ਤੁਰੰਤ ਉਹੀ ਫੌਜ ਮੁਖੀ ਜਿਹੜਾ ਇਹਨੂੰ ਸਮਝਾ ਰਿਹਾ ਸੀਗਾ ਕਿ ਤੁਹਾਨੂੰ ਅਸਤੀਫਾ ਦੇ ਕੇ ਜਾਣਾ ਚਾਹੀਦਾ, ਉਸੇ ਨੇ ਐਲਾਨ ਕੀਤਾ ਕਿ ਉਹਦਾ ਅਸਤੀਫਾ ਹੋ ਗਿਆ ਤੇ ਜਿਹੜੇ ਹੁਣ ਪ੍ਰਧਾਨ ਮੰਤਰੀ ਬਣੇ ਉਹਨਾਂ ਨਾਲ ਮੁਲਾਕਾਤ ਕੀਤੀ ਉਹਨੇ ਜਦ।
ਇਹ 30,000 ਰੁਪਈਆ ਸੀਗਾ ਇਹਨਾਂ ਕੋਲ, ਪੈਸੇ ਵੀ ਬਹੁਤੇ ਨਹੀਂ ਲਿਆ ਸਕੇ ਉੱਥੋਂ। ਤੇ ਅੱਜ ਜਦੋਂ ਸ਼ਾਪਿੰਗ ਕਰਨ ਗਏ ਕਹਿੰਦੇ, ਹਾਂ, ਕਹਿੰਦੇ ਪੈਸੇ ਵੀ ਮੁੱਕ ਗਏ, ਕਿਉਂਕਿ ਇਹਨਾਂ ਨੇ ਆਪਣੀ ਕੋਈ ਜਿਹੜੀਆਂ ਨਿੱਜੀ ਜ਼ਰੂਰਤ ਵਾਸਤੇ ਜਿਹੜੀਆਂ ਚੀਜ਼ਾਂ ਖਰੀਦਣੀਆਂ ਸੀ, ਹਾਂ, ਉਹ ਗਾਜ਼ੀਆਬਾਦ ਤੋਂ ਸ਼ਾਪਿੰਗ ਕੀਤੀ ਆ।
ਹਾਂ ਹਾਂ ਬਿਲਕੁਲ, ਲੋੜਵੰਦ ਆ ਬਿਲਕੁਲ ਰੋਜ਼ਾਨਾ
ਤੇ ਅਜੇ ਤੱਕ ਜਿਵੇਂ ਤੁਸੀਂ ਦੱਸਿਆ ਇਹ ਨਹੀਂ ਪਤਾ ਕਿ ਭਾਰਤ ਤੋਂ ਇਲਾਵਾ ਅਲਟੀਮੇਟਲੀ ਜਾਣਾ ਕਿੱਥੇ ਆ। ਇਹ ਹੁਣ ਗੱਲ ਸਪਸ਼ਟ ਹੋ ਚੁੱਕੀ ਆ ਵੀ ਕੁਝ ਸਮਾਂ ਭਾਰਤ ਦੇ ਵਿੱਚ ਹੀ ਰਹਿਣਗੇ।
ਜਾਣਾ ਰਹਿਣਾ ਬਾਈ, ਬਿਲਕੁਲ ਬਿਲਕੁਲ।
ਹੂੰ।